ਉਹ ਬੀਜੇਪੀ ਜਿਹੜੀ ਕਿਸਾਨ ਵਿਰੋਧੀ ਹੈ, ਪੰਜਾਬ ਵਿਰੋਧੀ ਹੈ, ਅੰਦੋਲਨ 'ਚ ਕਿਉਂਕਿ ਜ਼ਿਆਦਾਤਰ ਹਿੱਸਾ ਪੰਜਾਬ ਦੇ ਕਿਸਾਨਾਂ ਦਾ ਤੇ ਬੀਜੇਪੀ ਮਤਲਬ ਪੰਜਾਬ ਦੇ ਅਗੇਂਸਟ ਕੰਮ ਕਰ ਰਹੀ ਹੈ ਹਲੇ। ਰਵੱਈਆ ਮੋਦੀ ਦਾ ਤੇ ਅਮਿਤ ਸ਼ਾਹ ਦਾ ਜਿਹੜਾ ਹੰਕਾਰੀ ਰਵੱਈਆ ਜਿਹੜਾ ਉਹ ਨੁਕਸਾਨ ਕਰ ਰਿਹਾ ਔਰ ਉਹ ਖਜ਼ਾਨੇ ਦੇ ਮੂੰਹ ਆ ਅੰਨਦਾਤਾ ਵੱਲ ਖੋਲ੍ਹਣ ਦੀ ਬਜਾਏ ਅੰਬਾਨੀਆਂ ਅਡਾਨੀਆਂ ਵੱਲ ਖੋਲ੍ਹੇ ਆ। ਅਸੀਂ ਅਜਨਾਲੇ ਆਪਣੇ ਪਾਰਟੀ ਦਫ਼ਤਰ ਦੇ ਵਿੱਚ ਜਿਹੜਾ ਉਹ ਜਨਤਾ ਦਰਬਾਰ ਲਾਇਆ ਔਰ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ, ਲੋਕਾਂ ਦੇ ਕੰਮਾਂ ਦਾ ਜਿਹੜਾ ਤੁਰੰਤ ਮੌਕੇ ਤੇ ਹੱਲ ਕਰਨ ਵਾਸਤੇ ਸਾਰੇ ਸਾਡੇ ਅਫਸਰ ਸਾਹਿਬਾਨ, ਐਸਡੀਐਮ ਸਾਹਿਬ, ਡਿਪਟੀ ਸਾਹਿਬ, ਐਸਐਚਓ ਸਾਹਿਬਾਨ, ਐਕਸੀਅਨ ਸਾਹਿਬ, ਬੀਡੀਓ ਸਾਹਿਬ, ਤਹਿਸੀਲਦਾਰ ਸਾਹਿਬ, ਸਾਰੇ ਅਫਸਰ ਸੱਦੇ। ਇਹਨਾਂ ਨੂੰ ਬਹਾਉਣ ਦਾ ਮਤਲਬ ਇਹ ਹੈ ਕਿ ਜਦੋਂ ਲੋਕ ਆਉਂਦੇ ਆ ਤਾਂ ਉਸੇ ਲਈ ਕੰਮ ਜਿਹੜਾ ਡਨ ਕਰ ਦਿੰਦਾ। ਤੇ ਆਪਾਂ ਚਾਹੁੰਦੇ ਹਾਂ ਕਿ ਲੋਕ ਵਿਚਾਰੇ ਦਫ਼ਤਰਾਂ 'ਚ ਧੱਕੇ ਨਾ ਖਾਣ, ਲੋਕਾਂ ਦਾ ਕੰਮ ਜਿਹੜਾ ਛੇਤੀ ਤੋਂ ਛੇਤੀ ਹੋ ਜਾਏ, ਤਾਂ ਕਰਕੇ ਅਫਸਰ ਸਾਰੇ ਜਿਹੜੇ ਬੈਠੇ ਆ। ਸੋ ਜਿੰਨੇ ਵੀ ਲੋਕ ਆ ਰਹੇ ਆ, ਸਭ ਦਾ ਆਪਾਂ ਕੰਮ ਕਰ ਰਹੇ ਹਾਂ। ਸੀਐਮ ਸਾਹਿਬ ਨੇ ਸਖਤ ਹਦਾਇਤਾਂ ਕਿ ਆਪੋ ਆਪਣੇ ਹਲਕਿਆਂ ਦੇ ਵਿੱਚ ਜਾ ਕੇ ਲੋਕਾਂ ਦੇ ਨਾਲ ਜਿਹੜਾ ਤਾਲਮੇਲ ਉਹ ਰੱਖੋ। ਸੋ ਅੱਗੇ ਵੀ ਇੱਕ ਦਿਨ ਲਾਇਆ ਸੀਗਾ, ਅੱਜ ਲਾ ਰਹੇ ਹਾਂ। ਮੇਰੀ ਕੋਸ਼ਿਸ਼ ਹੁੰਦੀ ਹੈ, ਉੱਦਾਂ ਤਾਂ ਰੋਜ਼ ਹੀ ਲੋਕ ਆਉਂਦੇ ਆ, ਬਹੁਤ ਲੋਕ ਆਉਂਦੇ ਆ, ਘਰ ਆਉਂਦੇ ਆ। ਚਲੋ ਥੋੜ੍ਹਾ ਪੰਜ ਸੱਤ ਦਿਨ ਦਿੱਲੀ ਰਹੇ ਆ, ਪਰ ਘਰ ਵੀ ਬਹੁਤ ਆਉਂਦੇ ਆ। ਪਰ ਮੈਂ ਅੱਜ ਇੱਥੇ ਦਫ਼ਤਰ 'ਚ ਹਫ਼ਤੇ ਬਾਅਦ ਜਿਹੜਾ ਹੁੰਦਾ ਕਿ ਨਾਲ ਅਫਸਰ ਬੈਠ ਜਾਣ ਤੇ ਲੋਕਾਂ ਦੇ ਮਸਲੇ ਜਿਹੜੇ ਆ ਤੁਰੰਤ ਹੱਲ ਹੋ ਜਾਣ, ਸੋ ਉਹਦੇ ਕਰਕੇ ਅੱਜ ਜਨਤਾ ਦਰਬਾਰ ਲਾਇਆ। ਨਹੀਂ ਨਹੀਂ, ਦੇਖੋ ਗੱਲ ਇਹ ਹੈ ਕਿ ਮੈਂ ਤੇ ਪਹਿਲਾਂ ਵੀ ਕਿਹਾ ਸੀਗਾ ਕਿ ਮੀਟਿੰਗ ਹੋਣੀ ਚੰਗੀ ਗੱਲ ਹੈ, ਹੋਣੀ ਚਾਹੀਦੀ ਹੈ, ਪਰ ਬਾਰ-ਬਾਰ ਮੀਟਿੰਗਾਂ ਕਰੀ ਜਾਣ ਦਾ ਕੀ ਫਾਇਦਾ? ਕੇਂਦਰ ਸਰਕਾਰ ਨੂੰ ਬੇਨਤੀ ਹੈ ਕਿ ਉਹ ਇਹਨਾਂ ਦੇ ਮਸਲੇ ਹੱਲ ਕਰੇ। ਜਦੋਂ ਇੱਕ ਸਿੱਧਾ ਜਿਹਾ ਕੰਮ ਹੈ ਕਿ ਕਿਸਾਨ ਕਹਿੰਦੇ ਕਿ ਐਮਐਸਪੀ ਹੋਣੀ ਚਾਹੀਦੀ ਹੈ, ਤੇ ਕੀ ਤੁਸੀਂ ਮੀਟਿੰਗ ਕਰੋ? ਐਮਐਸਪੀ ਦੋ ਫਸਲਾਂ ਦੇ ਉੱਤੇ। ਆਪਾਂ ਬਾਰ-ਬਾਰ ਕਿਸਾਨਾਂ ਨੂੰ ਖਰਾਬ ਕਰਦੇ ਹਾਂ, ਲੋਕਾਂ ਨੂੰ ਖਰਾਬ ਕਰਦੇ ਹਾਂ, ਰੋਡ ਜਿਹੜੀਆਂ ਉਹ ਜਾਮ ਹੋਈਆਂ, ਉਹਦੇ ਨਾਲ ਕੀ ਹੈ, ਸਾਰੀ ਪਬਲਿਕ ਦਾ ਨੁਕਸਾਨ ਹੋ ਰਿਹਾ। ਇਹ ਕਰਕੇ ਕੇਂਦਰ ਸਰਕਾਰ ਨੂੰ ਚਾਹੀਦਾ ਕਿ ਕਿਸਾਨਾਂ ਦੀਆਂ ਮੰਗਾਂ ਤੁਰੰਤ ਮੰਨੇ, ਤੁਰੰਤ ਜਿਹੜਾ ਪੰਜਾਬ ਸਮੇਤ ਪੂਰੇ ਦੇਸ਼ ਦੇ ਵਿੱਚ ਐਮਐਸਪੀ ਜਿਹੜੀ ਆ ਉਹ ਫਸਲਾਂ ਦੇ ਉੱਤੇ ਦੇਣੀ ਚਾਹੀਦੀ ਹੈ, ਮੇਰੀ ਮੰਗ ਹੈ। ਪਰ ਗੱਲ ਗੱਲਬਾਤ ਹੋਣੀ ਚੰਗੀ ਗੱਲ ਹੈ, ਗੱਲ ਹੋਣੀ ਚਾਹੀਦੀ ਹੈ। ਟੇਬਲ ਤੇ ਬੈਠਣ ਤੋਂ ਬਿਨਾਂ ਕੋਈ ਮਸਲਾ ਨਹੀਂ ਹੱਲ ਹੋ ਸਕਦਾ, ਉਹ ਤਾਂ ਵਧੀਆ ਗੱਲ ਹੈ। ਪਰ ਮੇਰਾ ਖਿਆਲ ਸੈਂਟਰ ਨਾਲ ਬਹੁਤ ਵਾਰ ਉਹਨਾਂ ਦੀ ਗੱਲ ਹੋ ਚੁੱਕੀ ਹੈ। ਜਦੋਂ ਪਹਿਲਾਂ ਵੀ ਉਹ ਸਵਾ ਮਹੀਨਾ ਬੈਠੇ ਸੀ ਦਿੱਲੀ, ਉਦੋਂ ਵੀ ਕਈ ਵਾਰ ਉਹਨਾਂ ਦੀ ਗੱਲ ਹੋ ਚੁੱਕੀ ਆ।
ਮੰਤਰੀ ਸਾਹਿਬ, ਵਜ੍ਹਾ ਕੀ ਮੰਨਦੇ ਹੋ?
ਨਹੀਂ, ਉਹ ਬੀਜੇਪੀ ਜਿਹੜੀ ਕਿਸਾਨ ਵਿਰੋਧੀ ਹੈ, ਪੰਜਾਬ ਵਿਰੋਧੀ ਹੈ, ਅੰਦੋਲਨ 'ਚ ਕਿਉਂਕਿ ਜ਼ਿਆਦਾਤਰ ਹਿੱਸਾ ਪੰਜਾਬ ਦੇ ਕਿਸਾਨਾਂ ਦਾ ਤੇ ਬੀਜੇਪੀ ਮਤਲਬ ਪੰਜਾਬ ਦੇ ਅਗੇਂਸਟ ਕੰਮ ਕਰ ਰਹੀ ਹੈ ਹਲੇ, ਹਰ ਫਰੰਟ ਤੇ ਕਰ ਰਹੀ ਹੈ, ਸਰਕਾਰ ਵਾਲੇ ਫਰੰਟ ਤੇ, ਇੱਥੇ ਕੋਈ ਧਾਰਮਿਕ ਇਸ਼ੂ ਕੁਛ ਵੀ ਹੈ, ਸਭ ਤੇ ਕਰਦੀ ਹੈ। ਇਹ ਬੀਜੇਪੀ ਦਾ ਜਿਹੜਾ ਗਲਤ ਰਵੱਈਆ, ਮੋਦੀ ਦਾ ਤੇ ਅਮਿਤ ਸ਼ਾਹ ਦਾ ਜਿਹੜਾ ਹੰਕਾਰੀ ਰਵੱਈਆ ਜਿਹੜਾ ਉਹ ਨੁਕਸਾਨ ਕਰ ਰਿਹਾ। ਔਰ ਉਹਨਾਂ ਨੇ ਜਿਹੜੇ ਆਪਣੇ ਖਜ਼ਾਨੇ ਦੇ ਮੂੰਹ ਆ ਅੰਨਦਾਤਾ ਵੱਲ ਖੋਲ੍ਹਣ ਦੀ ਬਜਾਏ ਅੰਬਾਨੀਆਂ ਅਡਾਨੀ ਵੱਲ ਖੋਲ੍ਹੇ ਆ, ਜਦੋਂ ਕਿ ਖੋਲ੍ਹਣੇ ਚਾਹੀਦੇ ਅੰਨਦਾਤਾ ਵੱਲ। ਜੇ ਅੰਨਦਾਤਾ ਨੇ ਇੰਨੇ ਵੱਡੇ ਮੁਲਕ ਦੇ ਲੋਕਾਂ ਨੂੰ ਰੋਟੀ ਦਿੱਤੀ ਹੈ, ਇਸ ਕਰਕੇ ਫਰਕ ਹੀ ਬੜਾ ਹੈ। ਪ੍ਰਧਾਨ ਮੰਤਰੀ ਦੇ ਅੰਬਾਨੀ ਦੇ ਅਡਾਨੀ ਤੋਂ ਬਿਨਾਂ ਗੱਲ ਹੀ ਨਹੀਂ ਕਰਦਾ। ਤੇ ਜੇ ਅੰਨਾਂ ਦਾ ਅੰਨਦਾਤਾ ਨੇ ਸਾਰੇ ਦੇਸ਼ ਨੂੰ ਪੇਟ ਭਰਨ ਵਾਸਤੇ ਅੰਨ ਦਿੱਤਾ, ਉਹਦੇ ਨਾਲ ਆਪਾਂ ਗੱਲ ਵੀ ਨਹੀਂ ਕਰਨ ਲਈ ਤਿਆਰ, ਉਹਨਾਂ ਦੀਆਂ ਮੰਗਾਂ ਮੰਨਣ ਲਈ ਤਿਆਰ, ਕਿਉਂਕਿ ਬੇਸਿਕਲੀ ਉਹ ਤੈਅ ਕਰਕੇ ਬੈਠੇ ਆ ਕਿ ਇਹਨਾਂ ਨੂੰ ਮਾਰੋ ਤੇ ਅਮੀਰਾਂ ਦਾ ਸਾਥ ਦਿਓ। ਇਸ ਕਰਕੇ ਜਿੰਨਾ ਚਿਰ ਤੱਕ ਸਰਕਾਰਾਂ ਦੇ ਖਜ਼ਾਨਿਆਂ ਦਾ ਮੂੰਹ ਅੰਨਦਾਤਾ ਵੱਲ ਨਹੀਂ ਹੋਊਗਾ, ਓਨਾ ਚਿਰ ਤੱਕ ਅੰਨਦਾਤਾ ਸੜਕਾਂ ਤੇ ਬਹੂਗਾ, ਹੋਰ ਕੀ ਕਰੂਗਾ? ਉਹੀ ਗੱਲ ਕਹਿਣ ਡਿਆ, ਜੇ ਅੰਬਾਨੀਆਂ ਅਡਾਨੀਆਂ ਦਾ ਹੋ ਸਕਦਾ, ਅਡਾਨੀ ਦਾ ਹੋ ਸਕਦਾ, ਸਰ ਜੀ ਇਹਨਾਂ ਦਾ ਕਿਉਂ ਨਹੀਂ ਹੋ ਸਕਦਾ? ਇਹਨਾਂ ਦਾ ਤਾਂ ਮੇਰਾ ਖਿਆਲ ਮੈਨੂੰ ਪੱਕੇ ਐਸਟੀਮੇਟ, ਸ਼ਾਇਦ ਮੈਂ ਗਲਤ ਨਾ ਬੋਲ ਜਾ, ਮਤਲਬ ਮੇਰਾ ਖਿਆਲ ਹੈ ਪੰਜਾਬ ਦੇ ਕਿਸਾਨਾਂ ਦੇ ਸਿਰ ਦੇ ਉੱਤੇ ਐਸਟੀਮੇਟ ਡੇਢ ਲੱਖ ਡੇਢ ਲੱਖ ਹਜ਼ਾਰ ਕਰੋੜ ਦਾ ਹੋਊਗਾ। ਪਰ ਉਹ ਤਾਂ ਕਿੱਥੇ ਕਿੰਨਾ ਪੈਸਾ ਲੈ ਕੇ ਕੱਢ ਕੇ ਤੁਸੀਂ ਉਹਨਾਂ ਦਾ ਸਾਰਾ ਕੁਝ ਮਾਫ ਕਰੀ ਜਾਂਦੇ ਹੋ ਯਾਰ, ਕਿਸਾਨ ਦਾ ਕਿਉਂ ਨਹੀਂ ਮਾਫ ਕਰਦੇ? ਕਿਸਾਨ ਦਾ ਕਰਜ਼ਾ ਮਾਫ ਹੋਣਾ ਚਾਹੀਦਾ। ਮੈਂ ਤਾਂ ਆਪ ਖੁਦ ਇਹ ਗੱਲ ਨਾਲ ਸਹਿਮਤ ਹਾਂ। ਮੈਂ ਤਾਂ ਆਪ ਪੰਜ ਕਿੱਲਿਆਂ ਦਾ ਕਿਸਾਨ ਹਾਂ, ਮੈਂ ਤਾਂ ਕਹਿੰਦਾ ਕਿਸਾਨੀ ਦਾ ਕਰਜ਼ਾ ਮਾਫ ਹੋਵੇ। ਸੈਂਟਰ ਗਵਰਨਮੈਂਟ ਜਦੋਂ ਵੱਡੇ ਧਨਾਢਾਂ ਦੇ ਕਰਜ਼ੇ ਮਾਫ ਕਰ ਰਹੀ ਆ, ਤੇ ਸਾਡੇ ਕਿਉਂ ਨਹੀਂ ਮਾਫ ਕਰ ਰਹੀ ਜੀ?
ਲੱਗਦਾ ਪੰਜਾਬ ਦੇ ਕਿਸਾਨ ਦੇ ਕੁਛ ਵੀ ਨਹੀਂ ਉਹਨਾਂ ਦਾ ਕਰਜ਼ਾ ਦੀ ਕੇਂਦਰ ਸਰਕਾਰ।
ਜੀ ਸਰ ਸਰ ਪੰਜਾਬ ਦੇ ਕਿਸਾਨ ਹੋਣ, ਚਾਹੇ ਯੂਪੀ ਦੇ ਹੋਣ, ਹਰਿਆਣੇ ਦੇ ਹੋਣ, ਕਿਤੋਂ ਦੇ ਹੋਣ, ਸਾਡਾ ਕਿਉਂ ਨਹੀਂ ਹੋ ਰਿਹਾ ਜੀ? ਗੱਲ ਤਾਂ ਇੰਨੀ ਹੈ ਬਸ। ਕਿਸਾਨ ਦਾ ਕਿਉਂ ਨਹੀਂ ਹੋ ਰਿਹਾ, ਧਨਾਢਾਂ ਦਾ ਕਿਉਂ ਹੋ ਰਿਹਾ? ਉਹਨਾਂ ਕੋਲ ਕੋਈ ਜਵਾਬ ਨਹੀਂ ਲੋਕ ਸਭਾ 'ਚ। ਔਰ ਤੁਸੀਂ ਦੇਖਿਆ ਜਿਹੜਾ ਮਤਲਬ ਬਜਟ ਆਇਆ ਦੇਸ਼ ਦਾ, ਉਹ ਬਜਟ ਦੇ ਵਿੱਚ ਵੀ ਕਿਸਾਨੀ ਲਈ ਕੁਛ ਨਹੀਂ ਹੈ। ਮਤਲਬ ਸਾਰੇ ਦੇਸ਼ ਦੇ ਕਿਸਾਨ ਹੈਰਾਨ ਰਹਿ ਗਏ। ਟੋਟਲ ਬਜਟ ਦਾ ਪਤਾ ਨਹੀਂ ਕਿੰਨੇ ਗੁਣਾ ਜਿਹੜਾ ਕੱਲਾ ਉੱਥੇ ਬਿਹਾਰ 'ਚ ਲੈ ਕੇ, ਕਿਉਂਕਿ ਇਲੈਕਸ਼ਨ ਹੈ, ਕੋਈ ਨਹੀਂ ਦਿੱਤਾ ਸਾਨੂੰ ਕਿਸਾਨਾਂ ਨੂੰ ਜਾਂ ਪੰਜਾਬ ਨੂੰ ਕੋਈ ਬਜਟ ਦੇ ਵਿੱਚ ਪੈਕੇਜ ਨਹੀਂ ਮਿਲਿਆ। ਦਿੱਲੀ ਨੂੰ ਨਹੀਂ ਦਿੱਤਾ, ਜਿੱਥੇ ਜਿੱਥੇ ਬੀਜੇਪੀ ਦੀਆਂ ਵਿਰੋਧੀ ਸਰਕਾਰਾਂ ਸੀ ਉਹਨਾਂ ਨੂੰ ਕੁਛ ਨਹੀਂ ਦਿੱਤਾ। ਆਹ ਤਾਂ ਬੀਜੇਪੀ ਕਰ ਰਹੀ ਹੈ।
ਕੱਲ੍ਹ ਨੂੰ ਇਲੈਕਸ਼ਨ ਹੋਣ ਜਾ ਰਹੀ ਦਿੱਲੀ ਵਿੱਚ, ਕਿਵੇਂ ਦੇਖ?
ਆਊਗੀ ਆਮ ਆਦਮੀ ਪਾਰਟੀ ਦੀ।
ਬੀਜੇਪੀ ਕਾਫੀ ਧੱਕੇਸ਼ਾਹੀਆਂ ਦੇ ਵਿੱਚ ਪਈ ਹੈ।
ਉਹ ਤਾਂ।